ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ?
ਹਾਲ ਬਾਈ ਜੀ ਠੀਕ ਆ। ਮੈਂ ਨਾ ਤੁਹਾਡੇ ਕੋਲੋਂ ਸਲਾਹ ਲੈਣ ਆਇਆ ਸੀ।
ਦੱਸੋ ਦੱਸੋ, ਕਿਹੜੀ ਸਲਾਹ ਲੈਣੀ ਆ?
ਬਾਈ ਯਾਰ, ਮੈਂ ਨਾ ਵਿਆਹ ਕਰਾਉਣ ਬਾਰੇ ਸੋਚੀ ਜਾਂਦਾ।
ਓ ਬੱਲੇ ਬੱਲੇ, ਵਾਹ ਵਾਹ, ਬਹੁਤ ਤਗੜਾ ਕੰਮ ਆ, ਬਹੁਤ ਤਗੜਾ ਕੰਮ, ਬਹੁਤ ਸ਼ਾਬਾਸ਼, ਮੁਬਾਰਕਾਂ ਤੈਨੂੰ।
ਕਰਾ ਲਈਏ ਫਿਰ?
ਹਾਂ ਹਾਂ, ਚੱਲ ਪਹਿਲਾਂ ਤੈਨੂੰ ਮੈਂ ਚਾਹ ਪਿਆਉਣਾ। ਆ ਜਾ, ਆ ਜਾ, ਆ ਜਾ, ਆ ਜਾ। ਸ਼ਾਬਾਸ਼।
ਓ ਯਾਰ ਬਾਈ ਯਾਰ, ਮੈਂ ਤੇਰੇ ਤੋਂ ਸਲਾਹ ਲੈਣ ਆਇਆ, ਤੂੰ ਮੈਨੂੰ ਚਾਹ ਪਿਆਈ ਜਾਂਦਾ।
ਉਹ ਤੈਨੂੰ ਮੈਂ ਸਲਾਹ ਹੀ ਦਿੰਨਾ। ਪਹਿਲਾਂ ਤੂੰ ਐ ਕਰ, ਟੈਂਕੀ ਥੱਲੇ ਲੁਕ ਜਾ।
ਲੁਕਣਾ?
ਹਾਂ, 2 ਕੁ ਮਿੰਟ ਲੁਕ, ਇੱਥੇ ਲੁਕ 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 ਨਾ, ਲੁਕ ਜਾ। ਰਜਿੰਦਰ।
ਹਾਂਜੀ।
ਮੇਰਾ ਦੋਸਤ ਆਉਂਦਾ, ਇੱਕ ਕੱਪ ਚਾਹ ਦਾ ਬਣਾਈ।
ਤੇ ਮੈਂ ਕੀ ਕਰਾਂ ਤੇਰੇ ਦੋਸਤ ਨੂੰ? ਤੇਰਾ ਤਾਂ ਰੋਜ਼ ਦਾ ਹੀ ਕੰਮ ਆ, ਕਿਤੇ ਕਿਹੜਾ ਆ ਗਿਆ, ਕਿਤੇ ਕਿਹੜਾ। ਮੈਂ ਨੌਕਰ ਲੱਗੀ ਆ? ਕਿਤੇ ਚਾਹ ਬਣਾ ਦੇ, ਕਿਤੇ ਰੋਟੀਆਂ ਲਾ ਦੇ। ਦਫਾ ਹੋ ਜਾ ਇੱਥੋਂ।
ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ।
ਬਣਾ ਦੇ ਚਾਹ। ਕੀ ਗੱਲ ਸੁਣਾ?
ਖੜ ਜਾ, ਖੜ ਜਾ। ਉਹ ਨਾਲ ਹੀ ਆਇਆ, ਇਹ ਤਾਂ ਮੈਂ demo ਵਿਖਾਉਣ ਲਿਆਇਆ ਸੀ। ਉਹ ਵਿਆਹ ਕਰਾਉਣ ਲੱਗਾ ਵਾ।
ਨੋ ਨੋ ਨੋ।